ਨਵੇਂ ਰਿਕਾਰਡ ਪੱਧਰ ਤੇ ਪਹੁੰਚੀ ਸੋਨੇ ਦੀ ਕੀਮਤ, ਚਾਂਦੀ ਦੇ ਵਿੱਚ ਵੀ ਹੋ ਗਿਆ ਵਾਧਾ। ਸੋਨੇ ਚਾਂਦੀ ਦੇ ਕਾਰੋਬਾਰ ਦੇ ਵਿੱਚ ਉਛਾਲ ਜਾਰੀ ਹੈ। ਸੋਨੇ ਦੀਆਂ ਵੱਧਦੀਆਂ ਕੀਮਤਾਂ ਨੇ ਨਵਾਂ ਰਿਕਾਰਡ ਬਣਾਇਆ ਹੋਇਆ ਹੈ ਔਰ ਹੁਣ ਅੱਸੀ ਹਜ਼ਾਰ ਚਾਰ ਸੌ ਚਾਲੀ ਰੁਪਏ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਚੁੱਕਿਆ ਹੈ। ਕੌਮਾਂਤਰੀ ਬਾਜ਼ਾਰ ਵਿੱਚ ਚਾਂਦੀ ਜ਼ੀਰੋ ਪੁਆਇੰਟ ਤੇਰਾਂ ਫੀਸਦੀ ਦੇ ਵਾਧੇ ਦੇ ਨਾਲ ਇਕਾਨਵੇਂ ਹਜ਼ਾਰ ਇੱਕ ਸੌ ਸੱਤਰ ਰੁਪਏ ਦੇ ਆਸ-ਪਾਸ ਕਾਰੋਬਾਰ ਕਰ ਰਹੀ ਹੈ, ਜਦਕਿ ਚਾਂਦੀ ਮਜ਼ਬੂਤ ਸ਼ੁਰੂਆਤ ਤੋਂ ਬਾਅਦ ਗਿਰਾਵਟ ਨਾਲ ਕਾਰੋਬਾਰ ਕਰ ਰਹੀ ਹੈ। ਸੋਨੇ ਦੇ ਫਿਊਚਰਸ ਦੀਆਂ ਕੀਮਤਾਂ ਦੀ ਸ਼ੁਰੂਆਤ ਵਾਧੇ ਨਾਲ ਹੋਈ ਹੈ। ਮਲਟੀ ਕਮੋਡਿਟੀ ਐਕਸਚੇਂਜ ਐਮ ਸੀ ਐਕਸ ਤੇ ਸੋਨੇ ਦਾ ਬੈਂਚਮਾਰਕ ਫਰਵਰੀ ਦਾ ਕੰਟਰੈਕਟ ਅੱਜ ਛੱਤੀ ਰੁਪਏ ਦੇ ਵਾਧੇ ਦੇ ਨਾਲ ਅੱਸੀ ਹਜ਼ਾਰ ਤਿੰਨ ਸੌ ਪੱਚੀ ਰੁਪਏ ਤੇ ਖੁੱਲ੍ਹਿਆ। ਦੱਸ ਦਈਏ ਕਿ ਹੁਣ ਇਹ ਲਗਾਤਾਰ ਵਾਧਾ ਦੇਖਣ ਨੂੰ ਮਿਲਿਆ। ਇਸ ਸਮੇਂ ਇਹ ਦਿਨ ਦੇ ਉੱਚ ਪੱਧਰ ਤੇ ਅੱਸੀ ਹਜ਼ਾਰ ਚਾਰ ਸੌ ਤੇਰਾਂ ਰੁਪਏ ਅਤੇ ਦਿਨ ਦੇ ਹੇਠਲੇ ਪੱਧਰ ਅੱਸੀ ਹਜ਼ਾਰ ਤਿੰਨ ਸੌ ਪੱਚੀ ਰੁਪਏ ਤੇ ਪਹੁੰਚ ਚੁੱਕਾ ਹੈ। ਸੋਨੇ ਦੀ ਕੀਮਤ ਲਗਾਤਾਰ ਵਾਧੇ ਦੇ ਵਿੱਚ ਹੈ ਤੇ ਹੁਣ ਦੱਸ ਦਈਏ ਕਿ ਇਹ ਬਹੁਤ ਵੱਡੇ ਮਾਤਰਾ ਦੇ ਉੱਤੇ ਤੇਜ਼ੀ ਦੇ ਨਾਲ ਵਧ ਰਿਹਾ ਹੈ। ਚਾਂਦੀ ਦੀਆਂ ਕੀਮਤਾਂ ਵੀ ਤੇਜ਼ੀ ਦੇ ਵਿੱਚ ਹਨ। ਐਮ ਸੀ ਐਕਸ ਤੇ ਚਾਂਦੀ ਦਾ ਬੈਂਚਮਾਰਕ ਜੋ ਹੈ ਅੱਜ ਇੱਕ ਰੁਪਏ ਦੇ ਵਾਧੇ ਨਾਲ ਇਕਾਨਵੇਂ ਹਜ਼ਾਰ ਬਵੰਜਾ ਰੁਪਏ ਤੇ ਖੁੱਲ੍ਹਿਆ ਹੈ। ਹਾਲਾਂਕਿ ਦੱਸ ਦਈਏ ਕਿ ਹੁਣ ਲਗਾਤਾਰ ਇਹ ਜਿਹੜੇ ਵਾਧੇ ਘਾਟੇ ਦੇਖਣ ਨੂੰ ਮਿਲਦੇ ਨੇ। ਇਸ ਸਮੇਂ ਦਿਨ ਦੇ ਉੱਚ ਪੱਧਰ ਇਕਾਨਵੇਂ ਹਜ਼ਾਰ ਇੱਕ ਸੌ ਚੁਰੰਜਾ ਰੁਪਏ ਅਤੇ ਦਿਨ ਦੇ ਹੇਠਲੇ ਪੱਧਰ ਨੱਬੇ ਹਜ਼ਾਰ ਨੌ ਸੌ ਪੰਜ ਰੁਪਏ ਤੇ ਪਹੁੰਚ ਚੁੱਕਿਆ ਹੈ। ਪਿਛਲੇ ਸਾਲ ਚਾਂਦੀ ਦੀ ਫਿਊਚਰ ਕੀਮਤ ਜੋ ਹੈ ਇੱਕ ਹਜ਼ਾਰ ਦੇ ਰੁਪਏ ਤੱਕ ਦੀ ਸੀਗੀ ਔਰ ਦੱਸ ਦਈਏ ਕਿ ਬਹੁਤ ਵੱਡੇ ਬਦਲਾਵ ਜਿਹੜੇ ਨੇ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਤਾਂ ਸੋਨੇ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਹੋ ਗਿਆ ਹੈ। ਨਵਾਂ ਰਿਕਾਰਡ ਬਣਾਇਆ ਕਿ ਜਿਸ ਦੇ ਵਿੱਚ ਸੋਨਾ ਜੋ ਹੈ ਅੱਸੀ ਹਜ਼ਾਰ ਚਾਰ ਸੌ ਚਾਲੀ ਰੁਪਏ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚਿਆ ਹੋਇਆ ਤੇ ਚਾਂਦੀ ਜ਼ੀਰੋ ਪੁਆਇੰਟ ਤੇਰਾਂ ਫੀਸਦੀ ਦੇ ਵਾਧੇ ਦੇ ਨਾਲ ਇਕਾਨਵੇਂ ਹਜ਼ਾਰ ਇੱਕ ਸੌ ਸੱਤਰ ਰੁਪਏ ਦੇ ਆਸ-ਪਾਸ ਕਾਰੋਬਾਰ ਕਰ ਰਹੀ ਹੈ। ਯਾਨੀ ਕਿ ਹੁਣ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੱਡੇ ਪੱਧਰ ਤੇ ਵਾਧਾ ਹੋ ਗਿਆ ਹੈ। ਇਹ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਵਿਆਹਾਂ ਦਾ ਸੀਜ਼ਨ ਹੈ, ਲੋਕ ਵਿਆਹਾਂ ਦੇ ਸੀਜ਼ਨ ਦੇ ਵਿੱਚ ਸੋਨੇ ਚਾਂਦੀ ਦੇ ਕਾਰੋਬਾਰ ਵੀ ਕਰਦੇ ਨੇ ਔਰ ਇਨਵੈਸਟ ਕਰਦੇ ਨੇ। ਕਈਆਂ ਨੂੰ ਖਰੀਦਣਾ ਮੁਸ਼ਕਿਲ ਹੋ ਜਾਂਦਾ ਹੈ, ਪਰ ਹੁਣ ਜੇਕਰ ਤੁਸੀਂ ਵਿਆਹਾਂ ਦੇ ਸੀਜ਼ਨ 'ਚ ਸੋਨਾ ਚਾਂਦੀ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਕਾਫੀ ਜ਼ਿਆਦਾ ਬਦਲਾਵ ਆ ਗਿਆ ਹੈ। ਰਿਕਾਰਡ ਤੋੜ ਦਿੱਤੇ ਨੇ, ਸੋਨੇ ਚਾਂਦੀ ਦੀਆਂ ਕੀਮਤਾਂ 'ਚ ਕਾਫੀ ਵਾਧਾ ਹੋ ਗਿਆ। ਤਾਂ ਜੇਕਰ ਹੁਣ ਤੁਸੀਂ ਵਿਆਹਾਂ ਦੇ ਸੀਜ਼ਨ 'ਚ ਖਰੀਦਣਾ ਚਾਹੁੰਦੇ ਹੋ ਸੋਨਾ ਚਾਂਦੀ, ਤਾਂ ਇਹ ਖਬਰ ਤੁਹਾਡੇ ਲਈ ਹੈ। ਜ਼ਰਾ ਧਿਆਨ ਨਾਲ ਸੁਣਿਓ, ਕਿਉਂਕਿ ਸੋਨੇ ਚਾਂਦੀ ਦੀਆਂ ਕੀਮਤਾਂ 'ਚ ਵਾਧਾ ਹੋ ਗਿਆ, ਨਵਾਂ ਰਿਕਾਰਡ ਬਣਾਇਆ ਗਿਆ। ਅੱਸੀ ਹਜ਼ਾਰ ਚਾਰ ਸੌ ਚਾਲੀ ਰੁਪਏ ਦੇ ਸਭ ਤੋਂ ਉੱਚ ਪੱਧਰ ਤੇ ਸੋਨਾ ਪਹੁੰਚਿਆ ਔਰ ਚਾਂਦੀ ਇਕਾਨਵੇਂ ਹਜ਼ਾਰ ਇੱਕ ਸੌ ਸੱਤਰ ਰੁਪਏ ਦੇ ਆਸ-ਪਾਸ ਕਾਰੋਬਾਰ ਕਰ ਰਹੀ ਹੈ, ਜਦ ਕਿ ਚਾਂਦੀ ਮਜ਼ਬੂਤ ਸ਼ੁਰੂਆਤ ਤੋਂ ਬਾਅਦ ਗਿਰਾਵਟ ਨਾਲ ਕਾਰੋਬਾਰ ਕਰ ਰਹੀ ਸੀ, ਪਰ ਹੁਣ ਇਸ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਹੋ ਗਿਆ। ਦੱਸੀਏ ਤਾਂ ਐਮ ਸੀ ਐਕਸ ਤੇ ਸੋਨੇ ਦਾ ਬੈਂਚਮਾਰਕ ਜੋ ਹੈ ਛੱਤੀ ਰੁਪਏ ਦੇ ਵਾਧੇ ਦੇ ਨਾਲ ਅੱਸੀ ਹਜ਼ਾਰ ਤਿੰਨ ਸੌ ਪੱਚੀ ਰੁਪਏ ਤੇ ਖੁੱਲਿਆ ਤੇ ਦੱਸ ਦਈਏ ਕਿ ਇਸੇ ਤਰੀਕੇ ਦੇ ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਿਆ। ਤਾਂ ਇਹ ਖਬਰ ਤੁਹਾਡੇ ਲਈ ਹੈ, ਇਸ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।